ਤੁਸੀਂ ਨਾ ਬੜੀ ਬੇਬਾਕੀ ਨਾਲ ਗੱਲ ਕਰ ਜਾਂਦੇ ਹੋ, ਤੁਸੀਂ ਖੇਤਰੀ ਪਾਰਟੀਆਂ ਦੀ ਹਮਾਇਤ ਕਰਦੇ ਹੋ, ਜਦਕਿ BJP ਦੀ ਐਲੀਗੇਸ਼ਨ ਹੈ ਕਿ ਖੇਤਰੀ ਪਾਰਟੀਆਂ ਨੂੰ ਖਤਮ ਕਰਦੀ ਜਾ ਰਹੀ ਹੈ BJP. ਤੁਸੀਂ ਖੇਤਰੀ ਪਾਰਟੀ ਦੀ ਹਮਾਇਤ ਕਰਦੇ ਹੋ, ਇਹ ਵੀ ਕੰਟਰਾਡਿਕਟ ਤਾਂ ਨਹੀਂ ਹੈ ਕਿਤੇ?
ਕੋਈ ਕੰਟਰਾਡਿਕਟ ਮੈਨੂੰ ਅੱਜ ਤਾਈਂ ਕਿਸੇ ਵੀ ਮੇਰੇ ਲੀਡਰ ਨੇ ਨਹੀਂ ਕਿਹਾ ਵੀ ਤੂੰ ਸੁਨੀਲ ਨਾ ਬੋਲਿਆ ਕਰ। ਅੱਜ ਤੇ ਮੈਨੂੰ ਕਿਸੇ ਨੇ ਨਹੀਂ ਟੋਕਿਆ ਸਾਹਿਬ। ਜਿਹੜੀ ਮੈਂ ਗੱਲ ਕਹਿ ਰਿਹਾ ਸੀ out of my conviction and I believe, ਮੈਂ ਉਹਨੂੰ ਸਿਰਫ ਰਾਜਨੀਤਿਕ ਨਜ਼ਰੀਏ ਨਾਲ ਨਹੀਂ ਦੇਖਦਾ ਸਾਹਿਬ।
ਜੀ,
ਮੈਂ ਬਾਦਲ ਸਾਹਿਬ ਦੀ ਜਿਹੜੀ ਸੋਚ ਸੀ, ਵਾਜਪੇਈ ਸਾਹਿਬ ਦੀ ਜਿਹੜੀ ਸੋਚ ਸੀ ਵੀ ਆਹ ਜਿਹੜਾ ਖੇਤਰੀ ਪਾਰਟੀ ਦਾ ਪੰਜਾਬ ਦੇ ਸੋਸ਼ਲ ਭਾਈਚਾਰਕ ਸਾਂਝ ਨੂੰ ਬਣਾਏ ਰੱਖਣ ਵਾਸਤੇ ਇੱਕ ਪੰਥਕ ਪਾਰਟੀ, ਕ੍ਰੈਡੀਬਲ ਪੰਥਕ ਪਾਰਟੀ। ਪਾਰਟੀਆਂ ਤਾਂ ਤਿੰਨ ਚਾਰ ਬਣੀਆਂ ਫਿਰਦੀਆਂ ਜੀ, ਹਰੇਕ ਕੋਈ ਚੱਕ ਕੇ ਨਿਕਲ ਪੈਂਦਾ ਅਕਾਲੀ ਦਲ, ਮੈਂ ਅਕਾਲੀ ਦਲ, ਦਲ ਤਾਂ ਸਾਰੇ ਹੀ ਹੈ, ਪਰ ਦਲਦਲ ਨਹੀਂ ਬਣਨਾ ਸਾਹਿਬ, ਜਿਹਦੇ 'ਚ ਲੋਕਾਂ ਦਾ ਵਿਸ਼ਵਾਸ ਹੋਵੇ।
ਠੀਕ ਹੈ ਤੁਹਾਡੀ ਗੱਲ, ਬੜੀਆਂ ਅਕਾਲੀ ਦਲ ਦਾ ਨਾਮ ਲਿਆ ਜਾਂਦਾ।
ਮੈਂ ਬਾਰ-ਬਾਰ ਕਹਿੰਦਾ, ਜਿਹਨੂੰ ਅਕਾਲ ਤਖਤ ਸਾਹਿਬ ਦੀ ਰੈਕਗਨੀਸ਼ਨ ਹੋਵੇ। ਦੋ ਅੱਜ ਕੱਲ੍ਹ ਤਾਂ ਜਿਸ ਕਿਸਮ ਨਾਲ ਉਹਨਾਂ ਇੰਸਟੀਟਿਊਸ਼ਨਸ ਤੇ ਵੀ ਪਰਛਾਵਾਂ ਜਿਹਾ ਪੈਣ ਲੱਗਿਆ ਰਾਜਨੀਤੀ ਦਾ, ਉਹ ਉਸ ਤੋਂ ਵੀ ਵੱਡੀ ਚਿੰਤਾ ਦੀ ਗੱਲ ਹੈ ਸਰ। ਮੈਂ ਦੇਖੋ, ਇੱਕ ਤਾਂ ਹੈ ਪੰਥਕ ਪਾਰਟੀ, ਇੱਕ ਪੰਥਕ ਇੰਸਟੀਟਿਊਸ਼ਨਸ।
ਜੀ,
ਮੈਨੂੰ ਅੱਜ ਲੱਗ ਰਿਹਾ ਹੈ ਵੀ ਸਮਹਾਉ ਆ ਜੋ ਕੁਝ ਘਟਨਾ ਵਾਪਰੀ ਹੈ ਪਿਛਲੇ ਦਿਨਾਂ ਦੇ ਅੰਦਰ, ਕੌਮ ਨੂੰ ਸਮਝਣਾ
ਕਿਉਂਕਿ ਅਹੁਦੇਦਾਰ ਤਾਂ ਆਉਂਦੇ ਜਾਂਦੇ ਰਹਿਣਗੇ, ਇੰਸਟੀਚਿਊਟ ਉੱਦਾਂ ਰਹਿਣੀਆਂ ਚਾਹੀਦੀਆਂ।
ਇੰਸਟੀਚਿਊਟ ਬਿਲਕੁਲ, ਮੈਂ ਪਾਰਟੀਆਂ ਤਾਂ ਬਣਦੀਆਂ ਰਹਿਣਗੀਆਂ ਜੀ, ਵੈਕਿਊਮ ਕਦੇ ਨਹੀਂ ਰਹਿੰਦਾ ਸਾਹਿਬ। ਕਿਸੇ ਨੂੰ ਵਹਿਮ ਹੋਣਾ ਵੀ ਮੈਂ ਤੁਰ ਜੂਗਾ, ਮਰ ਕੇ ਕੀ ਹੋਊਗਾ, ਵੈਕਿਊਮ ਨਹੀਂ, ਕੋਈ ਨਾ ਕੋਈ ਆ ਜਾਊਗਾ, ਪਰ ਇੰਸਟੀਟਿਊਸ਼ਨ ਦਾ ਬਣਿਆ ਰਹਿਣਾ, ਉਹਨਾਂ ਦਾ ਰੁਤਬਾ, ਉਹਨਾਂ ਦੇ ਅੰਦਰ ਵਿਸ਼ਵਾਸ ਬਣਿਆ ਰਹਿਣਾ ਜ਼ਰੂਰੀ ਆ।